ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ, 20 ਮਿੰਟ ਰਹਿ ਗਏ 8 ਵਜੇ ਚ। ਸਕੂਲ ਲਈ ਹੋ ਰਹੇ ਸੀ ਰੈਡੀ। ਤੁਸੀਂ ਕਹੋਗੇ ਆਹ ਸੂਟ ਕਿਹੋ ਜਿਹਾ ਤੇ ਚੁੰਨੀ ਕਿਹੋ ਜਿਹੀ। ਇਹ ਨਾ ਮੈਂ ਕਿਹਾ ਮੈਂ ਭੁੱਲ ਜੂੰਗੀ।
ਚੁੰਨੀ ਬਹੁਤ ਸੋਹਣੀ ਆ।
ਜਿਹੜਾ ਵਿਆਹ ਤੇ ਸੂਟ ਪਾਉਣਾ ਉਹਦੇ ਨਾਲ ਦੀ, ਪਰ ਮੈਨੂੰ ਇਹ ਚੁੰਨੀ ਪਸੰਦ ਨਹੀਂ ਹੈਗੀ ਗੀ। ਇਹਦੇ ਜਿਹੜਾ ਜਾਣੀ ਕਿ ਆ ਲੈਸ ਲੱਗੀ ਹੋਈ ਹੈ ਨਾ, ਇਹ ਮੈਂ ਬੀਬੀ ਨੂੰ ਕਿਹਾ ਪੱਟ ਦੀਂ, ਮੈਂ ਇਹਦੇ ਨਾਲ ਹੋਰ ਦੁਪੱਟਾ ਲਿਆਉਂਗੀ ਪਲੇਨ, ਕਿਉਂਕਿ ਸੂਟ ਹੈਵੀ ਆ। ਤੇ ਆ ਗਈ ਮੈਂ ਹੈਵੀ ਸੂਟ ਨਾਲ ਨਾ, ਮੈਂ ਕਿਹਾ ਇਹ ਦੁਪੱਟਾ ਸੋਹਣਾ ਨਹੀਂ ਲੱਗਣਾਗਾ, ਪਲੇਨ ਹੀ ਲਵਾਂਗੇ। ਤੇ ਮੈਂ ਕਿਹਾ ਬੀਬੀ ਨੂੰ ਕਿਹਾ, ਮੈਂ ਕਿਹਾ ਗੋਟਾ ਲਾ ਕੇ ਰੱਖ ਦੂਗੀ ਆਉਂਦਿਆਂ ਨੂੰ, ਪਰ ਹਜੇ ਇੱਕ ਦਿਨ ਸ਼ਹਿਰ ਗੇੜਾ ਵੱਜਣਾ ਹੀ ਹੈ, ਕਿਉਂਕਿ ਹਜੇ ਬੱਚਿਆਂ ਦੇ ਕੱਪੜੇ ਲਿਆਉਣੇ ਆ ਤੇ ਮੰਮੀ ਨੇ ਫੁੱਟਵੇਅਰ ਲੈ ਕੇ ਆਉਣੇ ਆ। ਫਿਰ ਮੈਂ ਇਹ ਗੋਟਾ ਜਿਹੜਾ ਪਟਾ ਕੇ ਰੱਖ ਲੂੰਗੀ ਤੇ ਆਪਾਂ ਉਹ ਸੂਟ ਨਾਲ ਲਵਾਂਗੇ ਪਲੇਨ ਦੁਪੱਟਾ ਲਾਉਂਗੀ ਮੈਂ, ਜਾਂ ਤਾਂ ਔਰਗੈਂਜਾ ਚ ਜਾਂ ਫਿਰ ਚਨੂਨ ਵਗੈਰਾ ਦਾ ਲਵਾਂਗੀ। ਤੇ ਤਾਂ ਕਰਕੇ ਕੱਢ ਕੇ ਰੱਖੀ ਸੀ, ਮੈਂ ਕਿਹਾ ਫਿਰ ਭੁੱਲ ਜਾਂਦੀ ਹਾਂ। ਫਿਰ ਸਕੂਲ 'ਚ ਭੁੱਖ ਨਹੀਂ ਲੱਗਣੀ।
ਇੱਕ ਇੱਕ ਰੋਟੀ। ਪਰ ਸਬਜ਼ੀ ਕਿਉਂ ਲਿਆਈਆਂ ਫਿਰ ਜੇ ਖਾਣੀ ਨਹੀਂ ਸੀ? ਆਪਾਂ ਤਾਂ ਗੋਭੀ ਦੀ ਸਬਜ਼ੀ ਭੋਰਾ।
ਕਿੰਨੇ ਦਿਨਾਂ ਦਾ ਕੱਸ ਰਹਿ ਗਿਆ ਹਜੇ?
ਕੱਸ ਵੈਸੇ ਜ਼ਿਆਦਾ ਤਾਂ 2 ਦਿਨਾਂ ਦਾ ਹੀ ਰਹਿ ਗਿਆ।
ਸ਼ਹਿਰ ਵੀ ਜਾਣਾ ਆਪਾਂ ਇੱਕ ਦਿਨ ਹਜੇ ਹੋਰ।
ਹੈਂ?
ਸ਼ਹਿਰ ਵੀ ਜਾਣਾ।
ਕਿਉਂ, ਸ਼ਹਿਰ ਕਿਉਂ ਜਾਣਾ?
ਸ਼ਹਿਰ ਬੱਚਿਆਂ ਦੇ ਕੱਪੜੇ ਲੈ ਕੇ ਆਣੇ ਆ।
ਕੌਣ ਆ ਸ਼ਹਿਰ? ਕੌਣ ਰਹਿੰਦਾ?
ਸ਼ਹਿਰ ਰਹਿੰਦੇ ਆ ਦੁਕਾਨਾਂ ਵਾਲੇ ਬਾਣੀਏ, ਸੂਟਾਂ ਵਾਲੇ ਭਾਈ।
16, 17 ਤੇ 18, 18 ਤੇ 38 ਸੀਗਾ, 20 ਲੀਟਰ ਖਾਧਾ ਇਹਨੇ ਰਾਤ।
ਅਸੀਂ ਤਾਂ ਆਪਦਾ ਕੰਮ ਕੰਪਲੀਟ ਕਰ ਲਿਆ, ਸੋਡਾ ਰਹਿੰਦਾ ਹਜੇ। ਸੋਡੇ ਸੱਚ ਕੱਪੜੇ ਠੀਕ ਕਰਨ ਵਾਲੇ ਵੀ ਦੇਣੇ ਆ।
ਲੈ ਵੇਖ ਲੈ ਇੱਧਰ, ਵੇਖ ਲੈ।
ਤੋਤੇ ਨੇ ਸੁੱਟਿਆ। ਆਜੋ, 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 ਆਜੋ। ਅੱਜ ਅਸੀਂ ਵੈਨ ਤੋਂ ਉਤਰਨ ਸਾਰ ਹੀ ਵਲੌਗ ਸਟਾਰਟ ਕਰ ਲਿਆ। ਹਾਂ, ਚਲੋ ਆਜੋ। ਚਲੋ, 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 ਚਲੋ। ਹਜੇ ਘਰੇ ਇੰਨੀ ਸ਼ਾਂਤੀ ਪਸਰੀ ਪਈ ਹੈ, ਕੋਈ ਵੀ ਨਹੀਂ ਹੈਗਾ। ਮੈਨੂੰ ਐਂ ਲੱਗਦਾ ਮੈਂ ਪਹਿਲਾਂ ਮਸ਼ੀਨ 'ਚ ਕੱਪੜੇ ਪਾ ਲਾਂ, ਹਨਾ? ਮਸ਼ੀਨ 'ਚ ਕੱਪੜੇ ਨਾ ਪਾ ਜਾ।
ਹਾਏ, ਮੈਥੋਂ ਚੱਕਿਆ।
ਲਓ ਜੀ, ਪੀਓ ਚਾਹ ਪਾਣੀ ਤੇ ਮੈਨੂੰ ਵੀ ਦੇ ਦੇ ਆਲੂ ਭੁਜੀਆ। ਕੱਲੀ ਕੱਲੀ ਖਾਈ ਜਾਂਦੀ ਆ। ਚਮਚ ਲਿਆ ਦੇ।
ਐਂ ਕਰ ਮੈਂ।
ਸਕੂਲ ਚੋਂ ਮੁੜ ਕੇ ਆਏ ਸੀਗੇ ਪਰੌਂਠੇ। ਬੀਬੀ ਕਹਿੰਦੀ ਮੈਨੂੰ ਦੇ ਦਿਓ।
ਵੀ ਕਹਿੰਦੇ ਜਦੋਂ ਗੁਰਪ੍ਰੀਤ ਸਕੂਲ ਜਾਂਦੀ ਹੁੰਦੀ ਸੀ, ਕੋਈ ਉਹਦਾ ਤੁਸੀਂ ਖਾਂਦੇ ਹੁੰਦੇ ਸੀ ਜੇ ਕੋਈ ਪਰੌਂਠਾ ਮੁੜ ਕੇ ਆਉਂਦਾ?
ਨਹੀਂ ਆਇਆ ਪਰੌਂਠੇ ਜਾਂਦੀ ਹੁੰਦੀ ਸੀ ਦੋ, ਵਿਚਾਰੀ ਡੂਢ ਖਾ ਆਉਂਦੀ, ਅੱਧੀ ਕੁ ਮੋੜ ਲਿਆਉਂਦੀ।
ਹੂੰ ਹੂੰ
ਉਹ ਗੁਰੀ ਆਂਦੀ, ਮੈਨੂੰ ਫੜਾਈ ਡੱਬਾ, ਮੈਂ ਖਾਣਾ। ਉਹਨੇ ਦੋ ਰੋਟੀਆਂ ਹੋਰ ਬੰਨ੍ਹ ਕੇ ਲੈ ਜਾ ਕਰ, ਮੈਨੂੰ ਸਵਾਦ ਆ ਗਿਆ ਸਕੂਲ ਵਾਲਿਆਂ ਨੂੰ ਨਿਬੜ ਗਈਆਂ ਰੋਟੀਆਂ।
ਜਿਹੜੀ ਸਕੂਲ ਚੋਂ ਜਾਣੀ ਕਿ ਫੁਲਕਾ ਮੁੜ ਕੇ ਆਉਂਦਾ ਹਨਾ, ਕਿਉਂਕਿ ਉਹੀ ਗੱਲ ਵੀ ਘਿਓ ਵਗੈਰਾ ਉਦੋਂ ਵੱਧ ਲੱਗਿਆ ਹੁੰਦਾ ਤੇ ਉਹ ਜਿਹੜਾ ਪਰੌਂਠਾ ਟੇਸਟੀ ਲੱਗਦਾ।
ਹਾਂ,
ਅੱਜ ਸਮਰੀਤ ਨੇ ਸਕੂਲ 'ਚ ਰੋਟੀ ਖਾਧੀ ਨੀ, ਉਹਦੀ ਐਵੇਂ ਮੁੜੇ। ਬੀਬੀ ਕਹਿੰਦੀ ਦੋੜਾ ਮੈਨੂੰ ਆਉਣ ਦੇ। ਬੀਬੀ ਪਰੌਂਠੇ ਨੂੰ ਕਹਿੰਦੀ ਆ ਦੋੜਾਂ। ਹਾਂ, ਬੀਬੀ ਨੇ ਦੋੜਾਂ ਦੇਖ ਕੇ ਐਵੇਂ ਵੀ ਨਹੀਂ ਕਿਹਾ ਬੀਬੀ ਨੇ ਗਰਮ ਕਰ ਦੋ। ਤੇ ਅੱਜ ਬੀਬੀ ਕਹਿੰਦੀ ਪਈ,
ਉਹ ਤਾਂ ਪੋਲੀਆਂ ਪੋਲੀਆਂ ਪਈਆਂ ਸੀ, ਵਧੀਆ ਦਾਲ ਨਾਲ ਪੀਸੀਆਂ ਪਈਆਂ ਸੀ।
ਹਾਂ ਬੀਬੀ ਕਹਿੰਦੀ ਆ ਕਿ ਅੱਜ ਤਾਂ ਠੰਡ ਨਾ ਮੇਰੇ ਖੱਲੀਆਂ ਪਈ ਜਾਂਦੀਆਂ।
ਉੱਤੇ ਦਾਲ ਧਰੀ ਸੀ।
ਲੈ ਦੱਸੋ, ਅੱਜ ਜਾ ਕੇ ਮਾੜਾ ਜਿਹਾ ਮੌਸਮ ਚੇਂਜ ਹੋਇਆ ਵੀ ਅੱਜ ਵਧੀਆ ਠੰਡ ਜੀ ਮਹਿਸੂਸ ਹੁੰਦੀ ਹੈਗੀ।
ਹੋਰ ਅੱਛਾ ਤਾਂ ਨਹੀਂ ਠੰਡਾ ਹੈ। ਰਾਤ ਨੂੰ ਜਦੋਂ ਪਿਸ਼ਾਬ ਕਰਨਾ ਵਾ ਨਾ ਤੇ
ਗਾਈਆਂ
ਆ ਮੈਂ ਖਾਂ ਇਕੱਠੀਆਂ ਹੋਈਆਂ ਬੈਠੀਆਂ ਸਾਰੀਆਂ ਵਿੱਚ ਮੂੰਹ ਦੇ ਕੇ।
ਰਾਤ ਨੂੰ ਤਾਂ ਫਿਰ ਠੰਡ ਹੋ ਹੀ ਜਾਂਦੀ ਬਾਹਰ ਤਾਂ।
ਠੰਡ ਹੁੰਦੀ ਅੱਧੀ ਕੁ ਰਾਤੋਂ। ਕੱਲ 2 ਦਿਨ ਗਰਮੀ ਰਹੀ ਦਿਨੇ, ਅੱਜ ਦਿਨੇ ਗਰਮੀ, ਅੱਜ ਤਾਂ ਤੜਕੇ ਦੀ ਹੋ ਗਈ ਜਾਂਦੀ
ਨਹੀਂ, ਅੱਜ ਤਾਂ ਬਹੁਤ ਸੋਹਣੀ ਹਵਾ ਚੱਲੀ ਵੀ ਹੈ ਸਾਰੇ ਦਿਨ ਦੀ, ਵਧੀਆ ਠੰਡੇ ਠੰਡੇ ਲੱਗਦੇ ਸੀ।
ਸਾਰਾ ਦਿਨ।
ਕੱਪੜੇ ਕੱਢਣ ਦਾ ਟਾਈਮ ਹੀ ਨਹੀਂ ਲੱਗਦਾ ਹੈਗਾ। ਪੁੱਤ ਚਾਹ ਪੀਓ। ਲਓ ਜੀ, ਸਾਨੂੰ ਉਹਦੇ ਨੇ ਇੱਕ ਹੋਰ ਸਰਪ੍ਰਾਈਜ਼ ਮਿਲ ਗਿਆ ਵਿਆਹ, ਉਹ ਵੀ ਵਿਆਹ ਦਾ ਇੱਕ ਵਿਆਹ ਹੋਰ ਆ ਗਿਆ।
ਆ ਦੇਖਿਆ, ਮੈਂ ਗਿਆ।
ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ
ਨਿਸ਼ੀ ਦਾ
ਮੰਮਾ, ਮੰਮਾ ਜੀ, ਇੱਕ ਵਿਆਹ ਹੋ ਰਿਹਾ ਸੀ, ਉਹ ਵੀ ਹਨਾ 24 ਤਰੀਕ ਨੂੰ,
ਆਪਣੇ ਮਗਰੋਂ।
ਬਾਡੇ ਦਾ ਬਾਡੇ ਦਾ ਨਹੀਂ ਲੈ ਕੇ ਗਏ ਉਹ ਨਿਸ਼ੀ ਦੇ।
24
ਆਪਾਂ 24 ਤਰੀਕ ਨੂੰ ਜਾਣਾਗਾ ਆਪਣੇ ਬਠਿੰਡੇ ਵਾਲਿਆਂ ਦੇ ਵਿਆਹ।
24 ਤਰੀਕ ਨੂੰ ਜਾਣਾ। ਪਹਿਲਾਂ ਵੀ ਤਾਂ 24 ਤਰੀਕ ਨੂੰ ਐਤਵਾਰ ਨੂੰ ਆ ਗਿਆ ਤੇ ਹੁਣ ਵੀ 24 ਤਰੀਕ ਨੂੰ ਐਤਵਾਰ ਨੂੰ ਆ ਗਿਆ।
ਨਿਸ਼ੀ ਕਹਿੰਦਾ ਮੈਂ ਜਾਊਂਗੀ। ਚੰਗਾ ਹਾਂ
ਵਧੀਆ, ਆਪਾਂ ਨੂੰ ਇੱਕ ਦਿਨ ਦੇ ਵਿੱਚ ਦੋ ਵਿਆਹ ਆਏ ਆ, ਇੱਕ ਜਾਗੋ ਆਈ, ਇੱਕ ਵਿਆਹ ਆ। ਲਓ ਜੀ, ਆਉਣਗੇ ਹੁਣ ਤੁਹਾਡੇ ਲਈ ਸੋਹਣੇ ਸੋਹਣੇ ਬਲੌਗ, ਬਸ ਤੁਸੀਂ ਦੇਂਦੇ ਰਹੋ ਬਲੌਗਾਂ ਨੂੰ, ਹਨਾ ਨਵਰੀਤ ਕੌਰ?
ਬੋਰੀ ਭਰ ਕੇ ਉੱਥੇ ਪਿਆ ਰੱਖ ਤੇ। ਹਾਂ, ਰੱਖ ਦੇ ਬਈ। ਸਹੀ
ਪਹਿਲਾਂ ਐਸੀ ਕੋਈ ਵਿਆਹ ਨਹੀਂ, ਕੋਈ ਵਿਆਹ ਨਹੀਂ, ਹੁਣ ਵਾਹਵਾ ਵਿਆਹ ਆ ਗਏ।
ਆ ਗਏ ਤਿੰਨ ਆ ਗਏ ਇਕੱਠੇ ਹੁਣ।
ਇੱਕ ਪਾਪੇ ਨੂੰ ਵੀ ਆ ਗਿਆ, ਉੱਥੇ ਪਾਪੇ ਨੇ ਜਾਣਾ ਹਨਾ।
ਤਿੰਨ ਆ ਗਏ।
ਇੱਕ ਥਾਂ ਤੇ ਆਪਾਂ ਸਾਰਿਆਂ ਨੇ ਜਾਣਾ। ਇੱਕ ਵਿਆਹ ਹੋਰ ਆ ਗਿਆ। ਹਜੇ ਤਾਂ ਇਹਨਾਂ ਨੂੰ ਵੀ ਆਉਣਗੇ ਆਪਦੇ ਫਰੈਂਡ ਦੇ ਵਿਆਹ
ਕਿੱਡਾ ਸੋਹਣਾ ਕਾਗਜ਼ ਆ, ਰੋਟੀ ਧਰਤੀ ਖਾ ਲਿਆ ਕਰ।
ਆਈ ਜਾਣਗੇ, ਪਰ ਹਜੇ ਤਾਂ ਸਿਆਲ ਆ ਜਿਹੜਾ ਸਟਾਰਟ ਹੀ ਹੋਇਆ, ਵਿਆਹ ਸਟਾਰਟ ਹੀ ਹੋਏ ਆ।
ਰੋਟੀ ਗਾਲੀ ਲਿਖੀ ਵੀ ਇੱਥੇ।
ਹਜੇ ਤਾਂ ਪਈ ਆ 4 ਮਹੀਨੇ ਵਿਆਹਾਂ ਦੀ ਹੈ। ਲਓ ਜੀ, ਪੀਏ ਚਾਹ।
ਮੰਮਾ,
ਆਹ ਕਰ ਕੀ ਰਹਿ ਗਿਆ।
ਹਾਂ ਦੱਸ, ਕੀ ਕਹਿੰਦੀ ਸੀ ਤੂੰ?
ਮੈਂ ਐਂ ਕਹਿੰਦੀ ਸੀ ਵੀ ਬੀਬੀ ਨੂੰ ਵੀ ਅੰਗਰੇਜ਼ੀ ਆਉਣ ਲੱਗ ਗਈ।
ਹਾਂ ਹਾਂ ਪਾ।
ਤੇ ਮੰਮਾ, ਮੈਂ ਇੱਕ ਤੇ ਮੈਂ ਤੈਨੂੰ ਕਿਹਾ ਇੱਕ ਕਾਗਜ਼ ਤੇ ਮੈਂ ਲਿਖਤਾ ਪੁਰਾਣਾ ਕਾਗਜ਼ ਕੋ ਪਿਆ ਸੀ, ਕੋਈ ਵੀ ਪਿਆ ਰਹਿੰਦਾ ਹਨਾ, ਉਹਦੇ ਮੈਂ ਹੈਪੀ ਦੀਵਾਲੀ ਲਿਖਤਾ, ਠੀਕ ਹੈ?
ਹੂੰ ਹੂੰ ਹੂੰ
ਤੇ ਮੈਂ ਤਾਂ ਤੈਨੂੰ ਪੁੱਛਿਆ, ਦਾਦੀ ਆਹ ਕੀ ਲਿਖਿਆ? ਮੈਂ ਕਹਿੰਦੀ ਹੈਪੀ ਦੀਵਾਲੀ।
ਹੂੰ
ਮੈਂ ਕਿਹਾ ਵੀ ਤੈਨੂੰ ਕਿੱਥੋਂ ਅੰਗਰੇਜ਼ੀ ਆਉਣ ਲੱਗ ਗਈ? ਤੈਨੂੰ ਤਾਂ ਕਿਸੇ ਨੇ ਨੀ ਸਿਖਾਈ।
ਹੂੰ ਤੂੰ ਸਿਖਾ ਦਿਆ ਕਰ ਫਿਰ ਹੁਣ।
ਹੁਣ ਮੈਂ ਕੀ
ਹਾਂਜੀ, ਜਿਵੇਂ ਆਪਾਂ ਬਾਹਰ ਬੈਠੇ ਬੀਬੀ ਵਰਗਿਆਂ ਕੋਲੇ ਗੱਲਾਂ ਕਰੀ ਜਾਂਦੇ ਸੀ ਵੀ ਆਪਾਂ ਨੂੰ ਜਿਹੜਾ ਸਰਪ੍ਰਾਈਜ਼ ਮਿਲਿਆ, ਸਰਪ੍ਰਾਈਜ਼ ਮਿਲਿਆ ਹੈਗਾ ਆਪਾਂ ਨੂੰ ਵੀ ਦੱਸ ਹੀ ਦਿੱਤਾ ਸੀ ਵੀ ਆਪਾਂ ਨੂੰ ਇੱਕ ਕਾਰਡ ਆਇਆ ਹਨਾ। ਇਹ ਕਾਰਡ ਆਇਆ ਆਪਾਂ ਨੂੰ ਬਲਾੜ ਵਿੰਜੂ ਤੋਂ, ਗੋਨਿਆਣਾ ਮੰਡੀ ਤੋਂ ਹਨਾ, ਨਾਲ ਰਹਿ ਜਾਂਦਾ ਪਿੰਡ, ਤੇ ਉੱਥੋਂ ਆਇਆ ਕਾਰਡ। ਇਹ ਆਇਆਗਾ ਪੇਂਡੂ ਬਲੌਗਰਸ ਦਿਲ ਖੁਸ਼ ਵੀਰੇ ਕਾ ਹਨਾ। ਵੀਰਪਾਲ ਦੀਦੀ ਵਰਗੇ ਆ ਤੇ ਬੱਬੂ ਦੀਦੀ ਦੀ ਹੈਗੀ ਆ ਮੈਰਿਜ, ਤੇ ਉਹਨਾਂ ਦੀ ਮੈਰਿਜ ਦਾ ਆਪਾਂ ਨੂੰ ਆਇਆ ਹੈਗਾ ਇਨਵੀਟੇਸ਼ਨ ਆਇਆ ਆਪਾਂ ਨੂੰ ਜਾਗੋ ਦਾ। ਤੇ ਇਹ ਜਾਣੀ ਕਿ ਅੱਗੇ ਮੰਮੀ ਹੱਸੀ ਜਾਂਦੀ ਸੀਗੀ, ਕਹਿੰਦੀ ਉਹਦੇ ਤਾਂ ਦੋ ਦੋ ਕੈਪਸੂਲ ਸਿੱਟ ਲਿਓ, ਕਿਉਂਕਿ ਉਸ ਦਿਨ ਹੀ ਆਪਾਂ ਵਿਆਹ ਜਾਣਾ ਬਠਿੰਡੇ, ਤੇ ਵਿਆਹ ਤੋਂ ਆਵਾਂਗੇ ਨਾਲ ਦੀ ਨਾਲ ਆਪਣੀ ਉੱਧਰ ਜਾਣੀ ਕਿ ਜਾਗੋ ਦੀ ਤਿਆਰੀ ਹੋ ਜੂਗੀ, ਆਪਾਂ ਉੱਧਰ ਜਾਵਾਂਗੇ। ਤੇ ਵਧੀਆ ਆਪਾਂ ਵੀ ਉਹਨਾਂ ਦਾ ਵਿਆਹ ਇੰਜੋਏ, ਜਾਗੋ ਇੰਜੋਏ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ, ਬਲੌਗ ਬਣਾਵਾਂਗੇ। ਉੱਥੇ ਹੋਣਗੇ ਬਲੌਗਰ ਇਕੱਠੇ ਹਨਾ। ਉੱਥੇ ਸ਼ਾਇਦ ਨਹੀਂ ਫਾਈਨ ਪੱਕਾ ਹੋਰਾਂ ਦਾ ਨਹੀਂ ਮੈਨੂੰ ਪਤਾ, ਝੱਲੇ ਹਨਾ, ਉਹਨਾਂ ਦੇ ਤਾਂ ਆਪਸ ਵਿੱਚ ਬਹੁਤ ਵਧੀਆ ਰਿਲੇਸ਼ਨ ਨੇ, ਤੇ ਝੱਲੇ ਵੀ ਹੋਣਗੇ, ਮਿਸਟਰ ਐਂਡ ਮਿਸਿਸ ਝੱਲੇ ਜਿਵੇਂ ਕਹਿੰਦੇ ਨੇ ਆਪਾਂ, ਮਹਿਕ ਵੀਰੇ ਵਰਗੇ ਉਹ ਹੋਣਗੇ। ਉਹਨਾਂ ਨੂੰ ਆਪਾਂ ਵੀ ਫਸਟ ਟਾਈਮ ਮਿਲਾਂਗੇ। ਵੈਸੇ ਬਲੌਗ ਵਗੈਰਾ ਦੇਖਦੇ ਆ ਹਨਾ, ਇੰਸਟਾ ਤੇ ਵੀ ਦੇਖਦੇ ਆ, ਬਟ ਜਾਣੀ ਕਿ ਆਪਸ ਵਿੱਚ ਜਦੋਂ ਆਪਾਂ ਫਸਟ ਟਾਈਮ ਮਿਲਾਂਗੇ, ਆਪਾਂ ਉਹਨਾਂ ਨਾਲ ਵੀ ਬਲੌਗ ਜਿਹੜਾ ਬਣਾਵਾਂਗੇ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਬਸ ਤੁਸੀਂ ਆਪਣੇ ਚੈਨਲ ਨਾਲ ਜੁੜੇ ਰਹੋ ਤੇ ਸੋਹਣੇ ਸੋਹਣੇ ਜਿਹੜੇ ਬਲੌਗ ਹੈ ਦੇਖਦੇ ਰਹੋ। ਤੇ ਜਦੋਂ ਵੀਰਾ ਕਾਰਡ ਦੇਣ ਆਇਆ, ਉਦੋਂ ਅਸੀਂ ਘਰੇ ਹੈ ਨਹੀਂ ਸੀ, ਮੈਂ ਵੀ ਸਕੂਲ ਸੀ, ਇਹ ਵੀ ਡਿਊਟੀ ਤੇ ਸੀਗੇ, ਤੇ ਅਸੀਂ ਤਾਂ ਨਹੀਂ ਮਿਲੇ। ਤੇ ਮੈਨੂੰ ਲੱਗਦਾ ਫਿਰ ਦੀਦੀ ਵੀ ਨਹੀਂ ਘਰੇ ਆਈ, ਦੀਦੀ ਵੀ ਬਾਹਰ ਹੀ ਬੈਠੇ ਰਹੇ ਆ। ਮਗਰੋਂ ਗੱਲ ਹੋਈ ਸੀ ਮੇਰੀ ਤਾਂ ਉਹਨਾਂ ਨਾਲ, ਤੇ ਵੀਰਾ ਆ ਕੇ ਜਿਹੜੇ ਬਾਕੀ ਤਾਂ ਫੈਮਿਲੀ ਘਰੇ ਸੀਗੀ, ਮੰਮੀ ਵਰਗੇ ਪਾਪੇ ਵਰਗੇ ਸਾਰੇ ਸੀ, ਤੇ ਉਹ ਕਾਰਡ ਦੇ ਕੇ ਚਲੇ ਗਏ। ਤੇ ਚਲੋ ਆਪਾਂ ਵਲੌਗ ਰਾਹੀਂ ਵੀ ਉਹਨਾਂ ਦਾ ਇੱਕ ਵਾਰੀ ਧੰਨਵਾਦ ਕਰਦੇ ਹਾਂ, thank you so much, ਤੁਸੀਂ ਹਨਾ ਇਨਵੀਟੇਸ਼ਨ ਦੇ ਕੇ ਗਏ, ਬਟ ਆਪਾਂ ਨਹੀਂ ਮਿਲ ਹੋਏ। ਚਲੋ ਹੁਣ ਆਪਾਂ ਜਾਗੋ ਤੇ ਮਿਲਾਂਗੇ ਤੇ ਤੁਹਾਨੂੰ ਵੀ ਮਿਲਾਵਾਂਗੇ। ਦੀਦੀ ਕਾ ਕਾਰਡ ਸੀ। ਲਓ ਜੀ, ਮੰਮੀ ਔਨ ਡਿਊਟੀ। ਕੋਈ ਨਾ ਕੋਈ ਜਾਣੀ ਕਿ ਕੁਛ ਨਾ ਕੁਛ ਕੱਢੀ ਰੱਖਦੇ ਆ। ਸਟਿਚਿੰਗ ਕਰਨ ਵਾਲਾ ਟਾਈਮ ਹੋ ਗਿਆ 4:45 ਦਾ, ਤੇ ਆਪਾਂ ਅੱਜ ਜਲਦੀ ਕੰਮ ਕਰਨ ਲੱਗ ਗਏ ਸੀ। ਮੈਂ ਕਿਹਾ ਅੱਜ ਵਾਲੇ ਬਲੌਗ 'ਚ ਆਪਾਂ ਲੇਟ ਲੇਟ ਨਹੀਂ ਕਰਨਾ, ਵੀ ਲੇਟ ਹੋ ਗਏ, ਲੇਟ ਹੋ ਗਏ। ਤੇ ਫਿਰ ਅੱਜ ਮੈਂ ਬੈਠੀ ਨਹੀਂ, ਜਾਣੀ ਕਿ ਆਉਣ ਸਾਰ ਜਿਹੜੇ ਕੰਮ ਮੈਂ ਸਟਾਰਟ ਕਰ ਲਏ ਸੀ। ਬਸ ਕੱਪੜੇ ਮੈਂ ਧੋਣ ਲੱਗਦੀ ਆ। ਤੇ ਪਹਿਲਾਂ ਕਾਹਦੀ ਪਲੈਨਿੰਗ ਸੀ ਸਬਜ਼ੀ ਬਣਾਉਣ ਦੀ, ਤੇ ਹੁਣ ਆ ਗਈ ਕੱਦੂ।
ਕੱਦੂ।
ਉਹ ਤਾਂ ਕਿਹੜੇ ਕੱਦੂ ਸੀਗੇ, ਨਹੀਂ ਸੀਗੇ ਕੱਦੀਆਂ ਜੀਆਂ। ਤੇ ਹੁਣ ਆ ਗਈਆਂ ਮੂਲੀਆਂ। ਮੂਲੀਆਂ ਬਹੁਤ ਸੋਹਣੀਆਂ ਹਨਾ। ਕਿਵੇਂ ਮੰਮੀ, ਕੀ ਕਹਿਣੇ ਆ? ਆ ਜਾਂਦੀ ਵਾਰ ਦੇ ਪਤਾ ਨਹੀਂ ਕਿੰਨੇ ਕੁ ਵਾਰੀ ਕੱਦੂ ਖਾ ਲਏ, ਤੇ ਹੁਣ ਬਣ ਰਹੀ ਐ ਮੂਲੀਆਂ, ਬਣਾਵਾਂਗੇ ਕੱਦੂਕਸ਼ ਕਰਕੇ ਤੇ ਦੁੱਧ ਵਾਲੀਆਂ। ਇੰਨਾ ਤਾਂ ਖੋਰ ਜਿਹਾ ਹੀ ਨਿਕਲ ਗਿਆ ਵਿੱਚੋਂ।
ਹੋਰ।
ਤੇ ਮਾਈ ਫੇਵਰਿਟ ਫਰੂਟ, ਬਟ ਸੋਹਣੇ ਨਹੀਂ, ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਤੇ ਦੇਖਣ ਵਿੱਚ ਤਾਂ ਸੋਹਣੇ ਆ, ਪਰ ਐਂ ਜੇ ਨਾ ਜਿਹੜੇ ਕੱਚੇ ਕੱਚੇ ਜਿਹੇ ਹੁੰਦੇ ਆ, ਯਾਨੀ ਕਿ ਹਰੇ ਜਿਹੇ ਹੁੰਦੇ ਆ ਉੱਪਰੋਂ, ਉਹ ਸੋਹਣੇ ਲੱਗਦੇ। ਇਹ ਤਾਂ ਐਂ ਜੇ ਲੱਗਦਾ ਪੀਲੇ ਜਿਹੇ। ਬੀਬੀ ਨੂੰ ਤਾਂ ਵੈਸੇ ਬਹੁਤ ਪਸੰਦ ਆਏ ਆ। ਊਂ ਖਾਣ 'ਚ ਤਾਂ ਮਿੱਠੇ ਆ, ਪਰ ਕੱਚੇ ਜਿਹੜੇ ਹੁੰਦੇ ਉਹ ਅਮਰੂਦ ਵਧੀਆ ਹੁੰਦੇ ਆ। ਤੇ ਬੀਬੀ ਕਹਿੰਦੀ ਮੇਰੇ ਲਈ ਭਈ ਵਧੀਆ। ਤੇ ਮੌਸਮ ਕਹੀ ਜਾਂਦੇ ਕਿ ਭਈ ਮੀਂਹ ਪਊਗਾ, ਪਰ ਪਤਾ ਨਹੀਂ, ਇੱਕ ਦੋ ਦਿਨਾਂ ਤੱਕ ਮੀਂਹ ਕਹਿੰਦੇ, ਮੌਸਮ ਖਰਾਬ ਹੈ, ਦੇਖੋ ਕੀ ਬਣਦਾ। ਝੋਨੇ ਵਿਹੜੇ 'ਚ ਪਏ ਆ, ਮੁੜ ਕੇ ਇਹਨਾਂ ਦਾ ਵਿਹੜੇ 'ਚ ਪਏ ਝੋਨੇ ਦਾ ਔਖਾ ਹੋ ਜਾਂਦਾ, ਕਿਉਂਕਿ ਮੀਂਹ ਆ ਗਿਆ ਤਾਂ ਪਤਾ ਹੀ ਫਿਰ ਫਸਲ ਖਰਾਬ ਹੋਊਗੀ। ਹਾਂਜੀ, ਤਿੰਨ ਚਾਰ ਰੱਖ ਦਿਓ, ਅਸੀਂ ਪਰੌਂਠੇ ਬਣਾ ਕੇ ਲੈ ਜਾਂਗੇ ਸੁਬਾਹ, ਠੀਕ ਹੈ?
ਕੱਦੂਕਸ ਕਰਕੇ ਰੱਖਣੀਆਂ ਕਿ ਊਂ ਰੱਖਣੀਆਂ?
ਸਾਬਤ ਰੱਖ ਦਿਓ, ਸਾਬਤ।
ਤੇ ਕਿਉਂ?
ਸੁਬਾਹ ਹੋ ਜਾਣਗੀਆਂ ਫਿਰ।
ਚਲ ਚੰਗਾ।
ਸੁਬਾਹ। ਅੱਛਾ, ਹੁਣ ਜ਼ਿਆਦੇ ਆ ਗਈਆਂ ਫਿਰ ਇੰਨੀਆਂ ਆਪਾਂ, ਸਹੀ ਗੱਲ ਆ, ਦੁੱਧ ਪਾ ਕੇ ਤਾਂ ਬਣਾਉਣੀਆਂ, ਕੀ ਕਰਨੀਆਂ ਆਗੀਆਂ।
ਰੱਖ ਲਾਂਗੇ। 3 ਕਿਲੋ ਹੈ।
ਹਾਂ ਹਾਂ, 3 ਕਿਲੋ ਮੂਲੀਆਂ ਫਿਰ ਇੰਨੀਆਂ ਤਾਂ ਕੀ ਕਰਨੀਆਂ। ਹਾਂ, ਦੇਖੋ ਟਰਾਲੀ ਅੱਜ ਵੀ ਕਦੇ ਕੋਈ ਲੈ ਗਏ ਛੱਡ ਕੇ, ਤੇ ਅੱਜ ਵੀ ਬਸ ਬਹੁਤ ਯਾਨੀ ਕਿ ਕੋਸ਼ਿਸ਼ ਦੇ ਨਾਲ ਜਿਹੜੇ ਉਹਨਾਂ ਨੇ ਕਿੱਲੇ ਬਚਾਏ ਆ, ਤੇ ਹੁਣ ਵਿਚਾਲੇ ਜੇ ਫੇਰ ਖੜੀ ਹੈ ਟਰਾਲੀ। ਚਲੋ।
ਇਹ ਹੁਣ ਸਾਰੀਆਂ ਰੱਖ ਰਿਆ।
ਕਿਹੜੀਆਂ? ਹਾਂ, ਇੰਨੀਆਂ?
ਹਾਂ।
ਹਾਂ, ਵੈਸੇ ਬਹੁਤ ਆ।
ਹਾਂ, ਇਹ ਤਾਂ ਬਹੁਤ ਆ ਗਏ।
ਲਖਵੀਰ, ਉਹ ਆ ਗਈ ਗੁੜੀਆ ਬੀਬੀ ਫਰੀਦਕੋਟ ਵੱਲ, ਪਤਾ ਨਹੀਂ ਕਿਹੜਾ ਕਿਹਾ ਸੀ ਭੈਣ ਨੇ ਪਿੰਡ। ਕਹਿੰਦੀ ਬੀਬੀ ਦਾ ਡੇਲੀ ਦਾ ਬਲੌਗ ਬਣਦਾ ਵੀ ਦੇਂਦੇ ਵੀ ਬਲੌਗ ਕਿਵੇਂ ਬਣਦਾ, ਫੇਰ ਫੇਰ ਫੋਨ ਤੇ ਦੇਂਦੇ ਆ। ਮੈਂ ਕਿਹਾ ਡੇਲੀ ਬਲੌਗ ਦੇਂਦੇ ਰਹਿੰਦੇ ਆ ਬੀਬੀ ਤਾਂ, ਵੀ ਕਿਵੇਂ ਬਲੌਗ ਸਾਡਾ ਬਣਿਆ। ਫਿਰ ਬਾਅਦ ਵਿੱਚ ਦੇਖਦੇ ਆ, ਜਦੋਂ ਮੈਂ ਬਲੌਗ ਅਪਲੋਡ ਕਰ ਦਿੰਦੀ ਆ, ਬਲੌਗ ਪਾਤਾ, ਮੈਂ ਕਹਿ ਦਿੰਦੀ ਆ ਪਾਤਾ, ਫੇਰ ਫੇਰ ਬੀਬੀ ਜਿਹੜੇ ਬਲੌਗ ਦੇਖਦੇ ਆ। ਲੋ ਭਈ, ਦਿਨ ਤਾਂ ਜਾਈ ਜਾਂਦਾ ਫਿਰ, ਮਾੜੇ ਮਾੜੇ ਨਾਲ ਦਿਨ ਗਿਆ। ਤੇ ਕੱਪੜੇ ਆਪਾਂ ਧੋ ਲਈਏ।
ਅੱਜ ਪਾਵੇਂ ਕਿੱਥੇ, ਅੱਜ ਝੋਨਾ ਇਕੱਠਾ ਕਰ ਦੂੰਗੇ।
ਮੈਂ ਅੰਦਰ ਪਾਈ ਸਿੱਟੀ ਜਾਣੇ ਆ ਬਸ ਧੋ ਧੋ ਕੇ, ਹੋਰ ਕੀ ਹੁਣ ਮੈਂ ਕੀ ਕਰ ਸਕਦੀ ਹਾਂ?
ਮੰਜੇ ਤੇ ਪਾ ਦੇ।
ਅੰਦਰ ਪਾ ਦੂੰਗੀ, ਕੋਈ ਗੱਲ ਨਹੀਂ, ਸੁਕਾ ਸੁਕਾ ਕੇ।
ਇਹਦੇ ਨਾਲ ਡਾਲਣਾ ਤਾਂ ਮੁਰੀ ਹੁਣ।
ਐਂ ਕਹਿੰਦੇ ਬਸ ਹੁਣ ਕੱਦੂਕਸ ਕਰ ਦੂਗੀ ਬੀਬੀ, ਕਹਿੰਦੇ ਸੁਬਹ ਮੈਂ ਪਰੌਂਠੇ ਬਣਾ ਦਾਂਗੇ।
ਹੁਣੇ ਹੀ ਕਰਦੇ?
ਯੈਸ। ਲਓ ਜੀ, ਫੋਨ ਲਾਈਏ ਚਾਰਜ ਤੇ, ਤੇ ਫਿਰ ਮੈਂ ਆਹ ਦੁਪੱਟਾ ਕੱਢੀ ਸੀ, ਐਡਾ ਸੋਹਣਾ ਮੇਰਾ ਆਹ ਦੁਪੱਟਾ ਪਿਆ, ਮੈਂ ਕੀ ਕਰਾਂ? ਤੇ ਐਡੀ ਸੋਹਣੀ ਲੱਗੀ ਲੈਸ, ਹੁਣ ਇਹਦੇ ਤੋਂ ਪੱਟ ਦੂ। ਬੀਬੀ ਕਹਿੰਦੀ ਲਹੂ ਪੀ ਰੱਖਿਆ ਮੇਰਾ, ਕਦੇ ਕਿਸੇ ਚੁੰਨੀ ਤੋਂ ਪੱਟ ਦੇ, ਕਦੇ ਕਿਸੇ ਚੁੰਨੀ ਤੋਂ ਪੱਟ ਦੇ। स्टेशन से आ चुके हैं, ਬਸ ਇਹਨਾਂ ਦੇ ਇਹੀ ਅੱਡਾ, ਮੇਰੇ ਹੱਥ 'ਚੋਂ ਅਮਰੂਦ ਖੋਹ ਕੇ ਲੈ ਗਏ।
ਲਓ ਭਾਈ, ਇਹਦੇ ਵਿੱਚ ਤਾਂ ਕੈਮਰੇ ਦੇ ਵਿੱਚ ਤਾਂ ਸਾਫ਼ ਦਿਖਾਈ ਦੇ ਰਿਹਾ, ਬਟ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਹਨੇਰਾ ਹੋ ਚੁੱਕਿਆ ਤੇ ਲਾਈਟ ਦਾ ਚਾਨਣਾ ਹੈ, ਫਿਰ ਤਾਂ ਕਰਕੇ ਚਾਚਾ ਜੀ ਝੋਨੇ ਨੂੰ ਲੱਗ ਗਏ ਹਿਲਾਉਣ ਤੇ ਹੁਣ ਆਪਾਂ ਤਰਪਾਲ ਨਾਲ ਢੱਕਦੇ।
ਹਾਂ ਹਾਂ, ਬਲਾ ਮਾਰਦੀਆਂ ਦੋ ਦਿਨ ਲੱਪੇ ਚੜ ਚੜ ਆਵੇ, ਛਾਲ ਮਾਰਦੀਆਂ। ਆਹ ਮੰਜਾ ਅੰਦਰ ਰੱਖ ਕੇ ਬੈਠ ਤੇ
ਸ਼ਾਂਤੀ ਬੀਬੀ ਜੀ, ਸ਼ਾਂਤੀ। ਸਾਡੀ ਬੀਬੀ ਨੂੰ ਠੰਡ ਲੱਗਣ ਲੱਗ ਗਈ ਬੁੱਕਲ ਮਾਰ ਕੇ। ਬੀਬੀ ਪਹੁੰਚ ਕੀ ਕਰੇਂਗੀ?
ਮੈਂ ਰਜਾਈ ਲੈ ਕੇ ਅੰਦਰ ਹੀ ਬੈਠੀ ਰਿਹਾ ਕਰੂੰ।
ਅੰਦਰ ਹੀ ਬੈਠੀ ਰਿਹਾ ਕਰੇਂਗੀ?
ਅੱਗੇ ਬੈਠੀ ਸੀ ਪਰ
ਅੰਦਰ ਹੀ ਬੈਠੀ ਰਹਿੰਦੀ ਬੀਬੀ, ਮਸਾਂ ਕੱਢਦੇ ਹੁੰਦੇ ਸੀ ਇਹਦੇ ਕੋਈ ਮਾੜਾ ਮੋਟਾ ਸੂਰਜ ਦੀਂਦਾ ਵੀ ਭਾਈ ਬੀਬੀ ਬਾਹਰ ਆ ਜਾ।
ਜਦੋਂ ਲਿਆ ਕੇ ਤੇ ਪਾ ਜਾ ਬਾਹਰ
ਚਾਚੇ ਦੀ ਡਿਊਟੀ ਲੱਗ ਗਈ ਹੁਣ ਝੋਨਾ ਹਿਲਾਉਣ ਤੇ।
ਤੇ ਪਰਾ ਬਾਹਰ ਬਸ ਪਾ ਜਾ।
ਪਾਪਾ ਤਾਂ ਮੀਂਹ ਮੀਂਹ ਕਰੀ ਜਾਂਦਾ, ਤੁਹਾਨੂੰ ਪਤਾ ਨਹੀਂ ਕਿਹਨੇ ਦੱਸਤਾ ਮੀਂਹ ਪੈਣਾ।
ਆਏ ਆਖਿਆ ਤੇਰਾ ਪਾਪਾ ਹੀ, ਤੇਰਾ ਪਾਪਾ ਹੀ ਕਹੀ ਜਾਂਦਾ ਕਿ ਮੀਂਹ ਪੈਣਾ ਸੀ ਪਰਸੋਂ।
ਹੂੰ। ਆ ਅਮਰੂਦ ਬਾਹਰ ਪਏ ਆ ਪੁੱਤ,
ਵਾਹ,
ਆਹ ਲੈ ਲਾ। ਹਾਂ ਹਾਂ ਵੀ ਲੈ ਲਾ, ਇੱਕ ਫਾੜੀ ਮੈਨੂੰ ਦੇ ਦੇ। ਉਹ ਪਈ ਕਰ ਦ ਤੇ ਇੱਕ ਨਾ ਮੇਰੇ ਆਖੇ ਲੱਗ।
ਬੀਬੀ ਕੋਲ ਕਾਲੀ ਪਈ ਆ।
ਉਰੇ ਆ ਮੇਰੇ ਕੋਲੇ, ਭੱਜ ਕੇ ਜਾ ਕੇ ਨਾ ਸਾਈਕਲੀ ਤੇ ਪਾਲੇ ਕੇ ਘਰੋਂ ਸ਼ਰਟ ਫੜ ਕੇ ਲਿਆ ਕੇ ਦੇ ਮੈਨੂੰ।
ਇੱਕ
ਭੱਜੀ ਜਾ।
ਯਾਰ, ਇੱਕ ਪੱਲੀ ਪਈ ਉੱਥੋਂ, ਪੱਲੀ ਪਈ।
ਉਹ ਫੇਰ ਮੋਟਰ ਆਏ, ਮੈਂ ਕਹੀ ਮੈਂ ਮੋਟਰਸਾਈਕਲ ਲੈ ਜਾ, ਆਹੋ ਲੈ ਜਾ ਸਾਈਕਲ ਹੀ।
ਹਾਂ ਹਾਂ,
ਮੈਨੂੰ ਤੇ ਇੱਕ ਫਾੜੀ ਦੇ ਦੇ, ਇੰਨਾ ਨਹੀਂ ਖਾਣਾਗਾ ਮੈਂ ਅਮਰੂਦ।
ਦੁੱਧ ਕੱਢ ਕੇ ਡੋਲ
ਇੱਕ ਫਾੜੀ ਕੱਟ ਦੇ। ਕੌਣ ਆ?
ਆਹ ਥੱਲੇ।
ਦੁੱਧ ਰੱਖਣ ਵੇਲੇ ਉਹ ਹੋ ਗਿਆ ਹੁਣ ਡੋਲੂ। ਛੇਤੀ ਜਾ ਪੁੱਤ ਬਣਿਆ ਕਰਾ।
ਕੀ ਕਰਨਾ ਹੈ?
ਸ਼ਰਟ ਪਈ ਆ ਉਧਰ, ਨਹੀਂ ਰਫੂ ਕਰਨੀ ਫੜਾਈ ਸੀਗੀ, ਫੜ ਕੇ ਲਿਆਉਣੀ ਆ।
ਸਾਡੇ ਦੇ।
6 ਵਜੇ ਟਾਈਮ ਨਾਲ ਰੋਟੀ ਖਾ ਰਹੇ ਹਾਂ ਗਰਮ, ਤਾਂ ਹੀ ਤਾਂ ਰਾਤ ਨੂੰ 10 ਵਜੇ ਰੋਟੀ ਮਿਲਦੀ ਆ।
10 ਵਜੇ
ਅੱਜ
ਬਹੁਤ ਸਵਾਦ ਬਣੀ
ਕਿੱਥੇ
ਤੇ ਹੋਰ 10 ਵਜੇ ਤਾਂ ਆਉਂਦੇ ਹੁੰਦੇ ਆ ਖੇਤੋਂ।
ਮੂਲੀਆਂ ਦੀ ਸਬਜ਼ੀ, ਬਹੁਤ ਸਵਾਦ ਬਣੀ।
ਮੂਲੀਆਂ ਦੀ ਦੁੱਧ ਪਾ ਕੇ ਸਬਜ਼ੀ।
ਯਾਰ?
ਕੁਰਕੁਰੇ ਦੇ ਦੋ, ਉਹ ਤਾਂ ਚੰਗੇ ਆ।
ਹੂੰ।
ਆ ਨਾ ਮਮਾ,
ਚਲ ਫਿਰ ਰੋਣ ਵਾਲੀ ਕੀ ਗੱਲ ਹੈ ਇਹਦੇ ਕੀ ਹੈਂ?
ਕੋਈ ਚੱਜ ਦੀ ਸਬਜ਼ੀ ਬਣਾ ਲਿਆ ਕਰੋ, ਕੋਈ ਚੱਜ ਦੀ ਸਬਜ਼ੀ ਬਣਾ ਲਿਆ ਕਰੋ।
ਹੋਰ ਏਦੂ ਚੱਜ ਦੀ ਕਿਹੜੀ ਸਬਜ਼ੀ ਹੁੰਦੀ ਹੈ?
ਹੂੰ, ਮੈਨੂੰ ਤਾਂ ਬਾਹਲੀ ਘੈਂਟ ਲੱਗਦੀ ਹੈ।
ਫਲੀਆਂ, ਗੋਭੀ, ਭਿੰਡੀ। ਗੋਭੀ ਦੇ ਦੇ ਮੈਨੂੰ ਜਮਾ ਬੇਕਾਰ ਲੱਗ ਲੱਗ।
ਉਹ ਗਈਆਂ ਦੇਖੀ।
ਨਾ ਤਾਂ ਫਲੀਆਂ,
ਹਾਂ,
ਨਾ ਤਾਂ ਹੁਣ ਫਲੀਆਂ ਦੀ ਰੁੱਤ ਹੈ, ਨਾ ਭਿੰਡੀਆਂ ਦੀ ਰੁੱਤ ਹੈ।
ਕਾਸੇ ਦੀ ਰੁੱਤ ਨਹੀਂ ਹੁਣ ਤਾਂ, ਬਸ ਗਾਜਰਾਂ, ਮਟਰ, ਆਲੂ ਮਟਰ, ਸਾਗ, ਭੁਰਜੀਆਂ, ਮੇਥਿਆਂ ਦੀ ਭੁਰਜੀ ਕਰ ਲਓ, ਪਾਲਕ ਦੀ ਭੁਰਜੀ ਕਰ ਲਓ, ਹੁਣ ਤਾਂ ਆਹ ਕੁਛ ਚੱਲਣਾ।
ਅਸੀਂ ਖਾਵਾਂਗੇ
ਆਪਣੇ ਪਾਲਕ ਐਡੀ ਘੈਂਟ ਹੋਈ ਪਈ ਹੈ ਨਾ, ਬੜੀ ਸੁਰਾ।
ਪਾਲਕ।
ਹਾਂ,
ਕੱਲੂ ਤੋਂ ਰਹਾਂ।
ਅੱਜ ਪਾਪਾ ਜੀ ਅਮਰੂਦ ਲੈ ਕੇ ਆਏ ਨੇ।
ਅੱਛਾ, ਦੁੱਧ।
ਯਾ ਨਹੀਂ,
ਉਹ ਵੀ ਪੋਲੇ ਪੋਲੇ। ਹਾਏ, ਕੀ ਰਸਾਂ।
ਹੂੰ।
ਖਾਓ ਰੋਟੀ। ਹੁਣ ਰੋਟੀਆਂ ਤੋਂ ਬਾਅਦ ਹੁਣ ਚੱਲ ਪਏ ਅਮਰੂਦਾਂ ਨੂੰ, ਕੋਈ ਕੇਲੇ ਖਾ ਰਿਹਾ।
ਪਾਪਾ ਨੂੰ ਲੈ ਕੇ ਠੀਕ ਹੈ।
ਮਿੱਠੇ ਆ।
ਹੁਣ ਆਪਾਂ ਭੂਆ ਕੇ ਉੱਧਰ ਜਾਵਾਂਗੇ।
ਮੇਰੇ ਤਾਂ ਭਈ ਅਸੜ ਵੜ ਗਿਆ।
ਹਨਾ ਹਨਾ ਡੈਡੀ?
ਹੂੰ।
ਫੜਾਇਓ ਪਾਪੇ ਨੂੰ, ਫਿਰ ਆਪਾਂ 10 ਮਿੰਟ ਤੁਰ ਤੁਰ ਆਈਏ।
ਦੋ ਫਰੂਟ ਖਾਈ ਜਾਂਦੀ
ਕੁੜੀ ਦਾ ਢਿੱਡ ਢੁੱਡ ਦੁਖਣ ਲੱਗ ਗਿਆ ਨਾ ਹੁੰਦਾ ਅਮਰੂਦਾਂ ਨਾਲ, ਮੈਨੂੰ ਤਾਂ ਡਰ ਜਿਹਾ ਲੱਗਦਾ।
ਆ। ਜਾਨ ਤਾਂ ਹੈਗੀ ਤੇਰੀ।
ਹੂੰ।
ਪਸੰਦ ਤਾਂ ਹੈਗਾ ਸਾਡੇ।
ਮੇਰੇ ਪਸੰਦ ਤਾਂ ਬਹੁਤ ਆ, ਪਰ ਮੈਨੂੰ ਡਰ ਲੱਗਦਾ।
ਇੱਕ ਤਾਂ ਖਾ ਲਓ।
ਟਾਈਮ ਅੱਜ ਤਾਂ ਆਪਾਂ ਟਾਈਮ ਨਾਲ ਕੰਮ ਨਿਬੇੜ ਲਏ, 7:30, 7:45 ਹੋ ਗਏ ਜਾਣੀ ਕਿ। ਆਪਾਂ ਹੁਣ ਉੱਧਰ ਚੱਲਣ ਦੀ ਸਲਾਹ ਬਣਾ ਲਈ, ਜਾ ਕੇ ਆਉਣੇ ਅੱਧਾ ਘੰਟਾ। ਮੰਮੀ ਚੱਲਣਾ ਥੱਲੇ ਕੇ ਹੈਂ? ਆ ਜਾਓ, ਜਾ ਆਉਣੇ ਅੱਧਾ ਘੰਟਾ, ਗੱਲੇ ਬਾਤੇ ਕਰ ਆਵਾਂਗੇ। ਇੱਕ ਚੀਜ਼ ਖਾ ਲਾ, ਠੰਡ ਨਹੀਂ ਲੱਗਦੀ। ਪਹਿਲਾਂ ਮੈਂ ਸੋਚਦੀ ਸੀ ਮੈਂ ਕੱਪੜੇ ਕੱਢਦਾ, ਫਿਰ ਮੈਂ ਕਿਹਾ ਚਲ ਸ਼ੁੱਕਰਵਾਰ ਦੀ ਛੁੱਟੀ ਹੋਊਗੀ, ਉੱਦੇ ਕੱਢੂੰਗੀ ਸਾਰੇ ਕੱਪੜੇ।
ਕੱਢ ਦੂੰ ਮੰਮਾ। ਠੰਡ।
ਆ ਜਾਓ ਬਸ, ਕੋਈ ਨਹੀਂ, ਇੱਥੇ ਆ।
ਕੀ ਕਰਦੇ ਆ?
ਮੰਮੀ ਕਹਿੰਦੀ ਮੈਂ ਵੀ ਜਾ ਲੈਣੀ, ਪੈਰ ਧੋਂਦੇ ਆ। ਸਾਡੇ ਕੋਈ ਵੀ ਆਉਂਦਾ,
ਸਾਡੇ ਨਾ ਕੋਈ ਵੀ ਆਂਦਾ, ਦੇਖ ਕੇ ਜਾਂਦਾ ਵੀ ਅਸਲੀ ਦੇ ਆ ਕਿ ਨਕਲੀ ਦੇ ਆ।
ਆ ਕੇ ਆਖ ਦਿੰਦੇ ਸੜ ਕਿੱਡੇ ਸੋਹਣੇ ਫੁੱਲ ਲੱਗੇ। ਜਦੋਂ ਹੱਥ ਲਾਉਂਦੇ ਆਖਦੇ ਨੇ ਹੈ ਨਕਲੀ ਰੱਖੇ ਹੋਏ ਆ। ਐਤਕੀ ਤਾਂ ਸਾਨੂੰ ਬੂਝੇ ਨੇ ਨਾ ਧੋਖਾ ਹੀ ਦੇਤਾ।
ਲੋਕੀ ਆ।
ਹਾਂ, ਕਹਿੰਦੇ ਤੁਹਾਡੇ ਕਿੱਡੇ ਸੋਹਣੇ ਫੁੱਲ ਲੱਗੇ ਹੋਏ, ਉਹਦੇ ਆਂਟੀ ਵਰਗੇ ਆਏ ਤਾਂ ਉਹ ਕਹਿੰਦੇ, ਮੈਂ ਕਿਹਾ ਸੀ ਭੁਲੇਖਾ ਪਾਉਣ ਨੂੰ ਰੱਖਿਆ ਇਹ ਫੁੱਲ। ਟਰਾਲੀ ਇਹਨਾਂ ਨੇ ਵੀ ਨਹੀਂ ਸਾਈਡ ਤੇ ਕੀਤੀ, ਉਹ ਵੀ ਵਿਚਾਲੇ ਲਾ ਗਏ। ਹਾਂਜੀ ਪੁੱਤ, ਨਾ ਬਈ ਆਪਾਂ ਤਾਂ ਖਾਣਾ ਨਹੀਂ, ਲੈ ਕੇ ਜਾਣੀ ਆ। ਓਕੇ। ਤਿਆਰ ਵਿਆਰ ਹੋ ਕੇ ਜੇ ਪੋਜ ਜਿਹੇ ਨਹੀਂ ਬਣਾਉਂਦੀਆਂ ਹੁੰਦੀਆਂ ਕੁੜੀਆਂ, ਜੁੱਤੀ ਹੱਥ 'ਚ ਫੜੀ ਹੁੰਦੀ, ਉਹਦੀ ਜੁੱਤੀ ਹੱਥ 'ਚ ਫੜੀ ਆ, ਸੌਂ ਗਈ। ਉੱਧਰ ਜਾ ਕੇ ਦੇਖੋ ਮੌਸਮ, ਇਸ ਵੇਲੇ ਤਾਂ ਵਧੀਆ ਲੱਗਦੀ ਠੰਡ ਜੀ। ਚਲੋ ਚਲੇ, ਚਲੋ ਚਲੇ। ਨਵਰੀਤ ਸੌਣ ਤੇ ਅਜੇ ਤਾਂ ਮਿੰਟ 'ਚ ਸੌਂ ਜਾਂਦੀ ਹੈ ਕਿਤੇ ਕੁਛ ਵੀ। ਹਾਂਜੀ, ਫੜਦੀ ਆ, ਲਿਓ ਫੜਾਓ, ਮੈਂ ਤਾਂ ਜਮੀ ਨਹੀਂ ਚੱਕ ਸਕਣਾ ਇਹਨੂੰ।
ਚੱਕ ਲੈ ਮੰਮੀ।
ਲਿਆਓ ਫਿਰ, ਹੁਣ ਫੜਤਾ ਜਾਓ। ਇੱਥੇ ਹੋ।
ਕੋਈ ਡੌਗੀ ਸ਼ੌਗੀ ਵੀ ਨਹੀਂ ਇਸ ਵੇਲੇ ਬਾਹਰ। ਉਹ ਵੀ ਸੌਂ ਗਿਆ ਵੀ ਸ਼ਾਂਤ
ਮੰਮੀ, ਹੁਣ ਤੁਹਾਡੀ ਵੀ ਆਈ ਜਾਂਦੀ ਆ ਲਾਲ ਅੱਖਾਂ।
ਲਾਲ।
ਦਿਖਾਈ ਇੱਕ ਵਾਰੀ। ਹਾਂ, ਥੋੜੀ ਥੋੜੀ ਆਈ ਜਾਂਦੀ ਆ।
ਘਰੇ ਤਾਂ ਪਹੁੰਚ ਗਿਆ ਕਿ ਰਮਨ ਚੱਕੀ।
ਚੱਕ ਲੈ।
ਹਾਂ, ਜਮਾ ਪਿਆ ਹੋ ਗਈ।
ਮੈਂ ਪਤਾ
ਇੱਥੋਂ ਆ ਚੀਜ਼
ਵਧਿਆ।
ਤੂੰ ਗਈ ਕਦੇ ਨਹੀਂ?
ਕੱਲ ਨੂੰ ਅਸੀਂ ਜਦੋਂ ਕਿਤੇ ਹੁਣ ਜਾਣ ਤਾਂ ਲੈ ਕੇ ਹੀ ਆ।
ਉੱਥੇ ਹੀ ਸੌਂ ਜਾਂਦੀ ਹੁੰਦੀ ਆ।
ਜਾਣ ਕੇ ਲੱਛਣ ਕਰਦੀ ਹੈ, ਕੋਈ ਸੁੱਤੀ ਨਹੀਂ ਹੈ, ਜਾਗਦੀ ਹੈ। ਦੰਦ ਕੱਢੀ ਜਾਂਦੀ,
ਨਹੀਂ ਮੰਮਾ, ਅੱਖਾਂ ਮੀਚੀਆਂ ਹੋਈਆਂ।
ਦੰਦ ਕੱਢੀ ਜਾਂਦੀ ਹੈ। ਏ ਹੱਸੀ ਏ ਹੱਸੀ, ਹੱਸ ਹੱਸ ਵੀ ਗੰਦਾ ਹੁੰਦਾ ਹੈ।
ਉਹ ਅੱਜ ਦੋਨੇ ਘਰਾਂ ਚ ਅਮਰੂਦ ਆਮ ਕਰ ਰੱਖੇ।
ਅਬ ਰੁੱਤ ਖਾ ਕੇ ਮੈਂ ਤਾਂ ਥੱਕ ਗਈ।
ਥੱਕ ਗਈ ਅਮਰੂਦ ਖਾ ਕੇ।
ਅਬ ਮਿੱਟੀ ਦਾ ਕੀ ਕਰਾਂਗੇ ਜੇ ਰੱਖੀ ਪਈ ਆ।
ਤਾਂ ਹੀ ਪਸ਼ੂਆਂ ਥੱਲੇ ਚਲਾ ਰਾਂਗੇ ਪੁੱਤ।
ਨਵੂ ਢੰਗ ਕਦੋਂ ਕਰਦੀ ਐ? ਗਾਂਗਾ ਕਹਿੰਦਾ ਕਿੱਧਰੋਂ ਆ ਗਏ?
ਚਲੋ ਜੀ, ਆਪਾਂ ਘਰੇ ਪਹੁੰਚ ਗਏ।
ਲੈ ਮੈਂ ਡਾਈ ਆਈ ਬਾਹਰ ਫਿਰ।
ਗਾਂਗਾਂ ਨੂੰ ਵੀ ਠਾਤਾ ਆਪਣਾ ਸੁੱਤੀਆਂ ਪੰਗਾਂ ਨੂੰ।